ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਆਸ ਕਰਦੇ ਹਾਂ ਠੀਕ ਠਾਕ ਹੋਵੋਗੇ ਨਾ। ਸੱਤ ਸੌ ਚੌਵੀ ਟਰੈਕਟਰ ਦੇ ਉੱਤੇ ਬਾਰਾਂ ਇੰਚੀ ਪੇਟੀ ਫਿੱਟ ਕਰਕੇ ਦਿੱਤੀ ਆ ਬਾਈ ਜੀ, ਪੰਜ ਦੋ ਵਾਲੀ। ਇੱਥੇ ਲਾਇਆ ਆਪਾਂ ਮੋਨੋ ਚਾਰ ਵਾਲਾ ਤੇ ਫਿਟਿੰਗ ਆਪਾਂ ਤਾਰਾਂ ਦੀ ਸਲੀਪਾਂ ਚੜਾ ਕੇ ਕਰਕੇ ਦਿੱਤੀ ਆ। ਤੇ ਬੈਕ ਸਾਈਡ ਲਵਾਇਆ ਬਾਈ ਨੇ ਫਰੇਮ, ਸਿੱਧੂ ਮੂਸੇ ਵਾਲੇ ਦੀ ਫੋਟੋ ਲਵਾਈ ਆ। ਤੇ ਫਿਟਿੰਗ ਕਰੋ ਚੈੱਕ। ਪੰਜ ਦੋ ਵਾਲਾ ਸੈੱਟ ਬਾਰਾਂ ਇੰਚੀ ਦੇ ਵਿੱਚ, ਦੋ ਸਬਵੂਫਰ, ਪੰਜ ਸਪੀਕਰ ਛੇ ਇੰਚੀ। ਬਾਕੀ ਕਰਦੇ ਆ ਬਾਈ ਨਾਲ ਗੱਲਬਾਤ ਹਨਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ।
ਕੀ ਨਾਮ ਆਪਣਾ?
ਗਿਰਧਾਰੀ ਬਾਈ।
ਗਰਦਾਰੀ, ਠੀਕ ਹੈ। ਕਿਹੜਾ ਪਿੰਡ ਹੈ?
ਅਲੀਕਾ ਵੀਰੇ।
ਅਲੀਕਾ, ਠੀਕ ਹੈ।
ਹਾਂਜੀ।
ਕਿਵੇਂ ਲੱਗਿਆ ਸੈੱਟ?
ਵਧੀਆ ਜੀ ਵੀਰ ਜੀ।
ਪੂਰਾ ਵਧੀਆ?
ਹਾਂਜੀ।
ਬੇਸ ਬੂਸ ਫੁੱਲ ਹੈ?
ਓਕੇ ਆ ਵਧੀਆ, ਬਹੁਤ ਇੱਕ ਹੀ ਨੰਬਰ ਦੀ ਸੀ ਫਿਟਿੰਗ ਹੋਈ ਹੈ ਬਈ।
ਤੇ ਫਿਟਿੰਗ ਕਿਵੇਂ ਹੋਈ ਹੈ? ਇੱਕ ਨੰਬਰ ਦੀ ਫਿਟਿੰਗ ਹੋਈ ਹੈ।
ਹਾਂਜੀ।
ਠੀਕ ਆ ਬਾਈ, ਧੰਨਵਾਦ। ਤੇ ਕਿੰਨੇ ਕੁ ਦਿਨ ਹੋ ਗਏ ਸੀ ਬੁੱਕ ਕਰਵਾ ਕੇ ਗਏ ਨੂੰ?
ਇਹ ਬਈ ਹੋ ਗਏ ਸਾਨੂੰ ਵੀਹ ਪੱਚੀ ਦਿਨ ਹੋ ਗਏ ਵੀਰੇ।
ਵੀਹ ਪੱਚੀ ਦਿਨ ਹੋ ਗਏ।
ਹਾਂਜੀ, ਉਦੋਂ ਬੁਕਿੰਗ ਕਰਵਾ ਕੇ ਗਏ ਸੀਗੇ, ਅੱਜ ਸਾਡੀ ਵਾਰੀ ਆਈ ਹੈ ਜੀ।
ਠੀਕ ਆ ਬਾਈ, ਠੀਕ ਆ ਬਾਈ, ਧੰਨਵਾਦ ਤੁਹਾਡਾ।
ਠੀਕ।
ਤੇ ਬਾਈ ਅੱਜ ਵੀਹ ਪੱਚੀ ਦਿਨ ਹੋ ਗਏ ਸੀ ਬੁੱਕ ਕਰਵਾ ਕੇ ਗਏ ਸੀ ਆਪਣੇ ਕੋਲੋਂ ਸੈੱਟ ਬਾਰਾਂ ਇੰਚੀ। ਜੇ ਤੁਸੀਂ ਵੀ ਇਹ ਸੈੱਟ ਲਵਾਉਣਾ ਤਾਂ ਆਪਣੇ ਨਾਲ ਕਨੈਕਟ ਕਰ ਸਕਦੇ ਹੋ, ਸਕਰੀਨ ਤੇ ਨੰਬਰ ਚੱਲੀ ਜਾਂਦਾ। ਧੰਨਵਾਦ ਦੋਸਤੋ, ਸਤਿ ਸ੍ਰੀ ਅਕਾਲ।